ਭਾਈ ਗੱਲਬਾਤ ਕੋਈ ਨਹੀਂ ਹੋਈ। ਮੈਂ ਤਾਂ ਭਾਈ ਇੱਥੇ ਰੋਡ ਤੇ ਸੈਰ ਕਰਨ ਡਿਆ ਸੀਗਾ। ਮੈਂ ਆਇਆ ਤੇ ਵੇਖਿਆ ਮੈਂ ਰੋਡ ਤੇ ਸ਼ਾਇਦ ਐਕਸੀਡੈਂਟ ਵਗੈਰਾ ਹੋਇਆ ਕੁਛ। ਤੇ ਜਦੋਂ ਭਾਈ ਇੱਥੇ ਆ ਕੇ ਦੇਖਿਆ, ਮੁੰਡਾ ਇੱਥੇ ਆਪਣੇ ਹੋਟਲ ਤੇ ਕੰਮ ਕਰਦਾ ਸੀਗਾ, ਉਹਦੀ ਲੱਤ ਦੋ ਜਗ੍ਹਾ ਤੋੜ ਗਈ। ਮੁੰਡੇ ਸੀ, ਮੈਨੂੰ ਨਾਮ ਨਹੀਂ ਪਤਾ। ਇਹਨਾਂ ਪਹਿਲਾਂ ਸ਼ਾਇਦ ਤੱਕ ਹੋਟਲ ਰੈਂਟ ਤੇ ਲਿਆ ਹੋਇਆ, ਇਕੱਠੇ ਲਿਆ ਹੋਇਆ ਸੀ। ਸ਼ਾਇਦ ਇਹਨਾਂ ਪਹਿਲਾਂ ਹੀ ਲਾਗ ਠਾਕ ਚੱਲਦੀ ਪਈ। ਦੋ ਚਾਰ ਵਾਰੀ ਪਹਿਲਾਂ ਵੀ ਉਹ ਬੰਦੇ ਆਏ ਸਾਡੇ ਹੁੰਦੇ, ਆਪਾਂ ਭਜਾਏ ਭਾਈ ਨੇ। ਹੁਣ ਉਸ ਤੋਂ ਬਾਅਦ ਇਹਨਾਂ ਦੀ ਕੀ ਗੱਲਬਾਤ ਚੱਲਣ ਦੀ, ਮੈਂ ਮਹੀਨੇ ਕੁ ਹੋ ਗਏ ਮੈਂ ਹੋਟਲ ਤੇ ਨਹੀਂ, ਉਹਦੇ ਛੋਟੇ ਬ੍ਰਦਰ ਨੇ ਜ਼ਿੰਮੇਵਾਰੀ ਲਈ ਹੋਈ ਸੀਗੀ ਤੇ ਮੈਂ ਮਹੀਨੇ ਕੁ ਤੋਂ ਹੋਟਲ ਤੇ ਨਹੀਂ ਆ ਰਿਹਾ।
ਭਾਜੀ, ਮੁੰਡੇ ਦਾ ਕੀ ਨਾਮ ਆ ਜਿਹਦੇ ਸੱਟਾਂ ਲੱਗੀਆਂ?
ਇਹਦਾ ਨਾਮ ਵੀ ਵਿਵੇਕ ਆ, ਹਿਮਾਚਲ ਦਾ ਵਿੱਚ।
ਤੇ ਕਿੰਨੇ ਕੁ ਬੰਦੇ ਜਿਨ੍ਹਾਂ ਨੇ ਲਾਈਆਂ ਸੱਟਾਂ?
ਮੈਨੂੰ ਭਾਈ ਰੋਡ ਤੇ ਜੋ ਸੁਣਿਆ, ਮੈਂ ਇੱਥੇ ਗਲੀ ਦੇ ਚੱਕਰ ਲਾ ਰਿਹਾ ਸੀਗੇ, ਮੈਨੂੰ ਜੋ ਰੋਡ ਤੇ ਸੁਣਿਆ ਕਿ ਪੰਜ ਛੇ ਜਣੇ ਸੀਗੇ, ਦੋ ਤਿੰਨ ਐਕਟਿਵਾ ਸੀਗੇ।
ਤੇ ਅੰਦਰੋਂ ਲਿਆਏ ਖਿੱਚ ਕੇ?
ਇਹ ਮੈਨੂੰ ਨਹੀਂ ਭਾਈ ਪਤਾ, ਇਹ ਹੁਣ ਉਹੀ ਜਾਣਦਾ ਕਿ ਮੈਂ ਮੌਕੇ ਤੇ ਹੈ ਨਹੀਂ ਸੀ ਭਾਈ ਇੱਥੇ।
ਹਥਿਆਰ ਵਗੈਰਾ ਵੀ ਗਏ ਉਹਨਾਂ ਕੋਲ?
ਮੈਂ ਸੋਚਿਆ ਕਿ ਦਾਤ ਲੱਤ ਦੋ ਤਿੰਨ ਜਗ੍ਹਾ ਤੋੜੀ ਹੈ।
ਕੋਈ ਸੀਸੀਟੀਵੀ ਵਗੈਰਾ ਲੱਗਾ ਤੁਹਾਡੇ ਇੱਥੇ ਹੋਟਲ ਜਾਂ ਬਾਹਰ?
ਸ਼ੀਸ਼ੇ ਦੀ ਭਾਈ ਜਿਹੜੀ ਹੈਗੀ ਅੰਦਰ ਪਾਰਕਿੰਗ ਦੀ ਹੈ। ਜੇ ਕੋਈ ਅੰਦਰ ਗੱਲ ਹੋਈ ਉਹ ਤੇ ਆ ਜਾਏਗੀ, ਜੇ ਕੋਈ ਬਾਹਰ ਹੋਈ ਫਿਰ ਭਾਈ ਉਹ ਨਹੀਂ ਆ ਸਕਦੀ।
ਤੁਹਾਨੂੰ ਕੀ ਪਤਾ ਲੱਗਾ ਜੀ?
ਮੈਂ ਭਾਈ ਰੋਡ ਤੇ ਇੱਥੇ ਮੁੰਡਾ ਮੁਲਾਜ਼ਮ ਉਹਨਾਂ ਸੈਰ ਕਰਨ ਡਿਆ ਗਲੀ ਤੋਂ ਘੁੰਮ ਕੇ ਅਗਲੀ ਗਲੀ ਆਉਂਦੇ। ਅਸੀਂ ਇੱਥੇ ਮੋੜ ਤੇ ਮੈਂ ਕਿਹਾ ਰਸ਼ ਬੜਾ ਲੱਗਾ ਹੋਇਆ ਹੈ। ਤੇ ਜਦੋਂ ਆ ਕੇ ਵੇਖਿਆ ਤੇ ਮੈਂ ਵੇਖੀ ਕੋਈ ਬੰਦਾ ਆਪਣਾ ਨਹੀਂ, ਉਹ ਵੇਖਿਆ ਤਾਂ ਅੱਗੇ ਇਹੀ ਲੰਮੇ ਪਿਆ ਹੋਇਆ।
ਤੇ ਪੁਲਿਸ ਪ੍ਰਸ਼ਾਸਨ ਨੂੰ ਇਹਦੇ ਬਾਰੇ ਸੂਚਿਤ ਕੀਤਾ?
ਉਸ ਤੋਂ ਬਾਅਦ 108 ਤੇ ਫੋਨ ਕੀਤਾ ਹੈ, ਉਹ ਤੇ ਕੰਟਰੋਲ ਰੂਮ ਤੋਂ ਸ਼ਾਇਦ ਫੋਨ ਕੀਤਾ ਨੇ।
ਆ ਗਏ ਮੁਲਾਜ਼ਮ?
ਤੇ ਮੁਲਾਜ਼ਮ ਦੋ ਆਏ ਨੇ, ਉਹਨਾਂ ਨੇ ਨੋਟ ਕਰ ਲਿਆ ਜੋ ਵੀ ਵਾਈਫ ਦੇ ਬਿਆਨਾਂ ਤੇ ਹੋਏ। ਉਹਦੇ ਘਰ ਵੀ ਦੋ ਚਾਰ ਵਾਰੀ ਜਾ ਕੇ ਪਏ ਨੇ। ਉਹ ਵਾਈਫ ਨੂੰ ਮਹੱਲੇ ਵਾਲਿਆਂ ਨੂੰ ਪਤਾ ਕਿਹੜੇ ਬੰਦੇ ਨੇ, ਸਾਰਾ ਪਤਾ ਹੈ।
ਉੱਚ ਅਧਿਕਾਰੀ ਵੀ ਆਇਆ ਜਾਂ ਇਕੱਲੇ ਪੀਸੀਆਰ ਵਾਲੇ?
ਨਹੀਂ, ਇਕੱਲੇ ਜੇ ਭਾਈ ਪੀਸੀਆਰ ਵਾਲੇ ਆਏ ਨੇ।
ਮੁੰਡਾ ਇਸ ਸਮੇਂ ਕਿੱਥੇ ਹਸਪੀਟਲ ਦਾ?
ਉਹ ਇਸ ਟਾਈਮ ਸਰਕਾਰੀ ਹਸਪਤਾਲ ਵਿੱਚ ਭੇਜਿਆ ਕਿ ਉਹ ਮਤਲਬ ਪਰਚੇ ਦਾ ਕੰਮ ਹੈ।
ਬਿਲਕੁਲ।
ਜੀ ਜੀ, ਤੇ ਉਹ ਬੰਦੇ ਅੱਗੇ ਵੀ ਡਿਫਾਲਟਰ, ਅੱਗੇ ਵੀ ਜੇਲ੍ਹਾਂ ਕੱਟ ਕੇ ਆਏ ਨੇ, ਜਿਹੜੇ ਮੈਨੂੰ ਸੁਣ ਚ ਆਇਆ ਕਿਸੇ ਕੋਲ।
ਕਿਤੇ ਨਾ ਕਿਤੇ ਕੰਮ ਤੇ ਮਾੜਾ ਨਾ ਭਾਜੀ।
ਨਹੀਂ ਭਾਈ, ਮਤਲਬ ਸ਼ਹਿਰ ਦੇ ਵਿੱਚ ਭਾਈ ਹੈ ਹੀ ਨਹੀਂ ਕਰ ਗੁੰਡਾਗਰਦੀ ਇੰਨੀ ਵਧੀ ਸ਼ਹਿਰ ਵਿੱਚ, ਜਿਹੜਾ ਕੋਈ ਇੱਕ ਦੂਜੇ ਨੂੰ ਮਰਜ਼ੀ ਆ ਕੇ ਵੱਢੀ ਜਾ ਰਿਹਾ ਭਾਈ ਨੇ। ਕੋਈ ਜੇ ਕੋਈ ਗੱਲ ਕਰਨੀ ਤੇਰੀ ਕੋਈ ਗੱਲ ਹੋਈ, ਉਹਦੇ ਖਿਲਾਫ ਦਰਖਾਸਤ ਦੇ ਥਾਣੇ ਜਾਂ ਉਹਦੇ ਦੋ ਚਪੇੜਾਂ ਮਾਰ ਲਓ, ਕੋਈ ਲੱਤ ਬਾਂਹ ਤੋੜ ਕੇ ਬਾਹਰ ਕਰ ਦੋ, ਉਹਦੇ ਟੱਬਰ ਤੇ ਭਾਈ ਗਿਆ ਨਾ, ਉਹਨੇ ਜੋ ਕਮਾਉਣਾ ਉਹੀ ਖਾਣਾ ਭਾਈ।
ਬਿਲਕੁਲ ਬਿਲਕੁਲ।
ਮੈਂ ਗੁਰਦਾਸਪੁਰੋਂ ਇੱਧਰੋਂ ਆਉਂਦਾ ਸੀ, ਮੇਰੇ ਆਉਂਦਾ ਬੰਦਾ ਜ਼ਖਮੀ ਸੀ। ਉਹਨੇ ਕਿਹਾ ਵੀ ਪੰਜ ਛੇ ਬੰਦੇ ਆਏ ਨੇ, ਮੈਨੂੰ ਅੰਦਰੋਂ ਘੀਸ ਕੇ ਖੜਿਆ। ਡਾਟ ਉਹਨਾਂ ਕੋਲ 3-3 ਫੁੱਟ ਦੇ ਡਾਟ ਸੀ। ਉਹਨੇ ਮੇਰੇ ਮੋਢੇ ਮੇਰਾ ਵੱਢਿਆ ਵਾ, ਫਿਰ ਮੇਰੇ ਲੱਤਾਂ 'ਤੇ ਮਾਰਿਆ ਵਾ ਤੇ ਮਾਰ ਕੇ ਐਕਟਿਵਾ ਤੇ ਆਏ ਦੋ ਤਿੰਨ ਬੰਦੇ ਤੇ ਛੇ ਬੰਦੇ ਗਿਣਤੀ ਦੱਸਦੇ ਆ ਜੋ ਮੈਨੂੰ ਪਤਾ ਲੱਗਾ ਵਾ। ਤੇ ਉਹਦੇ ਘਰ ਦੇ ਸਾਰਾ ਪਤਾ, ਡਾਟ ਮਾਰ ਕੇ ਉਹ ਅੰਨੇ ਵਾਹ ਡਾਟ ਮਾਰੇ ਜਾਂ ਮਾਰੀ ਜਾਣਾ ਹੁੰਦਾ, ਅੰਦਰੋਂ ਘੀਸ ਕੇ ਲੈਂਦਾ ਤੇ ਉਹ ਕੋਈ ਲੈਣ ਦਿੰਦਾ ਕਿ ਇਹਨੇ ਕੋਈ ਝਗੜਾ ਸੀ ਇਹਨਾਂ ਦਾ। ਪਿੱਛੇ ਵੀ ਆਏ ਸੀ ਤੇ ਉਹ ਬਚ ਗਏ ਸੀ ਤੇ ਉਹ ਘਰ ਨੂੰ ਸਾਰਾ ਪਤਾ ਵੀ ਜਿਹੜੇ ਬੰਦੇ ਆਏ ਨੇ।
ਪਰ ਸ਼ਰੇਆਮ ਗੁੰਡਾਗਰਦੀ ਹੋਈ।
ਸ਼ਰੇਆਮ ਗੁੰਡਾਗਰਦੀ ਹੋਈ ਆ, ਹਾਂ।
ਪਾਪਾ ਜੀ, ਕਦੋਂ ਦੀ ਘਟਨਾ ਸਾਰੀ?
ਇਹ ਜੀ ਮੈਂ ਤੇ ਅੱਧਾ ਘੰਟਾ ਹੋਇਆ, ਮੈਂ ਇੱਥੋਂ ਆ ਰਿਹਾ ਸੀ, ਮੈਂ ਆਣ ਕੇ ਵੇਖਿਆ, ਉਹ ਕਹਿੰਦੇ ਮੈਨੂੰ ਮਾਰ ਕੇ ਡਾਟ ਉਹਨਾਂ ਅੰਨੇ ਵਾਹ ਮਾਰੇ ਨੇ ਡਾਟ।
ਲਹੂ ਲੁਹਾਨ ਹੋਇਆ ਫਿਰ?
ਲਹੂ ਲੁਹਾਨ ਹੋਇਆ, ਲੱਤ ਕੋਈ ਕੰਮ ਨਹੀਂ, ਮੋਢਾ ਹੀ ਵੱਢਿਆ ਉਹਨਾਂ ਦਾ।
ਅੱਛਾ।
ਹਾਂ।
ਲੱਤਾਂ ਤੇ ਤੇ ਮੋਢੇ ਤੇ ਵੀ?
ਮੋਢੇ ਲੱਤਾਂ ਤੇ ਕੰਮ ਹੀ ਨਹੀਂ ਕਰਦੀ। ਉਹ ਕਹਿੰਦਾ ਵੀ ਲੱਤ ਮੇਰੀ ਵਾਢੀ ਦਿੱਤੀ ਆ, ਮੇਰੀ ਜਾਨ ਨਿਕਲਦੀ ਆ, ਲਹੂ ਵਗਣੋਂ ਹਟਣ ਨਹੀਂ ਦਿਆ। ਮੋਢਾ ਇੱਥੋਂ ਅੱਡਾ ਤੇ ਉਹਨਾਂ ਇੱਥੋਂ ਡਾਟ ਸਿੱਧਾ ਮਾਰਿਆ, ਜਿਹਦਾ ਜਿਹਦਾ ਮਾਰੀ ਜਾਂਦਾ ਸ਼ਰੇਆਮ ਉਹਨੇ ਡਾਟ ਮਾਰੇ ਨੇ।
ਮਤਲਬ ਵੀ ਇਹਨਾਂ ਨੂੰ ਡਰ ਹੀ ਕੋਈ ਨਹੀਂ ਗੁੰਡਿਆਂ ਨੂੰ?
ਗੁੰਡਿਆਂ ਨੂੰ ਕੋਈ ਡਰ ਨਹੀਂ, ਨੇਰ ਕਰਦੀ ਪਈ ਆ, ਦਿਨੇ ਦੁਪਹਿਰੇ ਇਹ ਕੰਮ ਹੋਇਆ।
ਮੌਕੇ ਤੇ ਅਸੀਂ ਆਏ ਆ ਤੇ ਇੱਥੇ ਲੱਗਾ ਸੀ ਝਗੜਾ ਹੋਇਆ ਤੇ ਮੁੰਡੇ ਨੂੰ ਅੰਦਰੋਂ ਲੈ ਕੇ ਮਾਰਿਆ ਕੁੱਟਿਆ ਉਹਨਾਂ ਨੇ ਤੇ ਡਰਾਟ ਮਾਰੇ।
ਹਾਂਜੀ।
ਤੇ ਉਹਨੂੰ ਹਸਪਤਾਲ ਪਹੁੰਚਾਤਾ ਵਾ। ਜੋ ਵੀ ਅਗਲੇ ਆਈ ਉਹਨੂੰ ਬੁਲਾਉਣਗੇ, ਜੋ ਵੀ ਕਾਰਵਾਈ ਕੀ ਹੋਏਗੀ।
ਕਿਹੜੀ ਜਗ੍ਹਾ ਕਿਹੜੀ ਭਾਜੀ ਇਹ?
ਇਹ ਆਪਣੇ ਸੰਗਲਪੁਰ ਰੋਡ ਵੱਜਦਾ ਜੀ ਇਹ।
ਬੰਦੇ ਦਾ ਬਚਾ ਹੀ ਹੈ ਜੀ?
ਮਿਹਰ ਚੰਦ ਰੋਡ ਜਾਂ ਅੰਮੀ ਬੰਦੇ ਦਾ ਬਚਾਈਏ।
ਤੁਹਾਨੂੰ ਭਾਈ ਕਿਵੇਂ ਪਤਾ ਲੱਗਾ ਜੀ?
ਸਾਨੂੰ ਫੋਨ ਕੰਟਰੋਲ ਰੂਮ ਤੋਂ ਫੋਨ ਆਇਆ ਹੈਗਾ ਉਹ ਸਾਹਿਬ।
ਤੇ ਕਿੰਨੇ ਜ਼ਖਮੀ ਹੋਏ ਮੁੰਡੇ? ਇੱਕ ਜਾਂ ਤੇ ਦੂਜੇ ਪਤਾ ਹੀ ਕੌਣ ਹੀ ਮੁੰਡੇ ਆ, ਕਿੰਨੇ ਮੁੰਡੇ?
ਇੱਕੋ ਇੱਕੋ ਹੀ ਹੋਇਆ ਜੀ। ਨਹੀਂ, ਅਜੇ ਨਹੀਂ ਪਤਾ ਲੱਗੇ ਸਕੇ।
ਕੁਛ ਨਹੀਂ ਪਤਾ। ਤੇ ਮੁੰਡਾ ਜ਼ਖਮੀ ਫਿਰ ਕਿੰਨਾ ਕੁ ਜ਼ਖਮੀ ਹੋਇਆ ਜੀ?
ਤੇ ਲੱਤ ਤੇ ਸੱਟ ਲੱਗੀ ਉਦਾਂ ਹਸਪਤਾਲ ਪਹੁੰਚਾ।
ਉਹ ਕਰਦੇ ਇਹ ਡਰਾਟ ਮਾਰੀ।
ਆ ਗਈ ਹੈ ਹਸਪੀਟਲ ਗਿਆ ਕਿੱਥੇ ਮੁੰਡਾ ਹੁਣ?
ਹਸਪਤਾਲ ਪਹੁੰਚਾਤਾ।